ਇਸ ਵਕਤ ਦੀ ਬਹੁਤ ਵੱਡੀ ਅਤੇ ਦੁਖਦਾਈ ਖਬਰ ਪੰਜਾਬ ਦੇ ਜ਼ਿਲ੍ਹਾ faridkot ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਤੜਕਸਾਰ faridkot ਦੇ ਨੈਸ਼ਨਲ ਹਾਈਵੇ 54 ਉੱਤੇ ਇੱਕ ਭਿਆਨਕ ਦਰਦਨਾਕ ਹਾਦਸਾ ਵਾਪਰ ਗਿਆ, ਜਿਸ ਵਿੱਚ ਇੱਕ ਤੇਜ਼ ਰਫ਼ਤਾਰ ਨਿੱਜੀ ਕੰਪਨੀ ਦੀ ਬੱਸ ਵੱਲੋਂ ਇੱਕ ਸਕੂਲ ਵੈਨ ਨੂੰ ਸਿੱਧੀ ਟੱਕਰ ਮਾਰਤੀ, ਜਿਸ ਟੱਕਰ ਦੇ ਦਰਮਿਆਨ ਸਕੂਲ ਵੈਨ ਵਿੱਚ ਸਵਾਰ 6 ਬੱਚੇ, ਜਿਨ੍ਹਾਂ ਵਿੱਚੋਂ ਇੱਕ ਬੱਚੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ 3 ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਇਸ ਟੱਕਰ ਦੇ ਦਰਮਿਆਨ ਵੈਨ ਚਾਲਕ ਡਰਾਈਵਰ ਨੂੰ ਵੀ ਬੁਰੀ ਤਰ੍ਹਾਂ ਸੱਟਾਂ ਵੱਜੀਆਂ। ਮੌਕੇ ਤੇ ਪਹੁੰਚੇ ਸੜਕ ਸੁਰੱਖਿਆ ਦਸਤੇ ਅਤੇ ਪੁਲਿਸ ਅਧਿਕਾਰੀਆਂ ਅਤੇ ਲੋਕਾਂ ਵੱਲੋਂ ਬੱਚਿਆਂ ਨੂੰ faridkot ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਮੌਕੇ ਤੇ ਪ੍ਰਤੱਖਦਰਸ਼ੀਆਂ ਮੁਤਾਬਕ ਅੰਮ੍ਰਿਤਸਰ ਪਾਸੇ ਤੋਂ ਆ ਰਹੀ ਇੱਕ ਨਿੱਜੀ ਬੱਸ ਕੰਪਨੀ ਦੀ ਬੱਸ ਬਹੁਤ ਹੀ ਤੇਜ਼ ਰਫ਼ਤਾਰ ਨਾਲ ਜਾ ਰਹੀ ਸੀ, ਜੋ ਇੱਕ ਨਿੱਜੀ ਸਕੂਲ ਦੀ ਵੈਨ ਜੋ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ, ਉਸ ਨੂੰ ਸਾਹਮਣੇ ਟੱਕਰ ਮਾਰ ਗਈ। ਇਸ ਟੱਕਰ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਵੈਨ ਵਿੱਚ 6 ਬੱਚੇ ਸਵਾਰ ਸਨ, ਜਿਨ੍ਹਾਂ ਵਿੱਚੋਂ ਇੱਕ ਬੱਚੇ ਦੀ ਮੌਤ ਹੋ ਗਈ, ਜਦਕਿ 3 ਬੱਚੀਆਂ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਈਆਂ। ਦੋ ਬੱਚਿਆਂ ਨੂੰ ਮਾਮੂਲੀ ਸੱਟਾਂ ਵੱਜੀਆਂ, ਜਿਨ੍ਹਾਂ ਨੂੰ ਫਸਟ ਏਡ ਦੇਣ ਤੋਂ ਬਾਅਦ ਘਰ ਭੇਜ ਦਿੱਤਾ ਗਿਆ, ਜਦਕਿ ਜ਼ਖਮੀ ਬੱਚਿਆਂ ਦਾ ਇਲਾਜ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਚੱਲ ਰਿਹਾ ਹੈ। ਮੌਕੇ ਤੇ ਪਹੁੰਚੇ ਐਸਐਸਪੀ faridkot ਵੱਲੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ ਅਤੇ ਬੱਚਿਆਂ ਦਾ ਹਾਲ ਚਾਲ ਜਾਣਿਆ। ਇਸ ਵਕਤ ਉਹਨਾਂ ਨਾਲ faridkot ਦੇ ਡਿਪਟੀ ਕਮਿਸ਼ਨਰ ਵਿਨੀਤ ਕੁਮਾਰ ਵੀ ਹਾਜ਼ਰ ਸਨ। ਡਿਪਟੀ ਕਮਿਸ਼ਨਰ ਵਿਨੀਤ ਕੁਮਾਰ ਨੇ ਦੱਸਿਆ ਕਿ ਬੱਚਿਆਂ ਦੇ ਇਲਾਜ ਵਿੱਚ ਕਿਸੇ ਕਿਸਮ ਦੀ ਵੀ ਕੋਈ ਕਸਰ ਨਹੀਂ ਛੱਡੀ ਜਾਵੇਗੀ, ਹਰ ਕਿਸਮ ਦੀ ਜਿਹੜੀ ਸਹਾਇਤਾ ਉਹਨਾਂ ਨੂੰ ਪ੍ਰਦਾਨ ਕੀਤੀ ਜਾਵੇਗੀ। ਉਧਰ ਐਸਐਸਪੀ faridkot ਨੇ ਦੱਸਿਆ ਕਿ ਤੇਜ਼ ਰਫ਼ਤਾਰ ਬੱਸ ਵਾਲੇ ਡਰਾਈਵਰ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਕਿਸੇ ਨੂੰ ਵੀ ਤੇਜ਼ ਰਫ਼ਤਾਰ ਵਹੀਕਲ ਚਲਾਉਣ ਦੀ ਆਗਿਆ ਨਹੀਂ ਦਿੱਤੀ ਜਾਂਦੀ, ਜਿਸ ਲਈ ਸਮੇਂ-ਸਮੇਂ ਉੱਤੇ faridkot ਪੁਲਿਸ ਉਹਨਾਂ ਵਾਹਨਾਂ ਦੇ ਚਲਾਨ ਕਰਨ ਦੀ ਡਰਾਈਵ ਚਲਾਉਂਦੀ ਹੈ।
ਹਾਂਜੀ ਮੈਮ, ਜੋ ਇਹ ਹਾਦਸਾ ਵਾਪਰਿਆ, ਕਿਸ ਤਰ੍ਹਾਂ ਵਾਪਰਿਆ?
ਸਰ, ਕੰਟਰੋਲ ਰੂਮ ਤੋਂ ਕਾਲ ਆਈ ਕਿ ਕਲੇਰ ਦੇ ਕੋਲ ਐਕਸੀਡੈਂਟ ਹੋਇਆ। ਜਦੋਂ ਤੱਕ ਅਸੀਂ ਆਏ ਵੀ ਜਿਹੜੇ ਬੱਚੇ ਸੀਰੀਅਸ ਸੀ, ਪਿੰਡ ਵਾਲਿਆਂ ਦੀ ਹੈਲਪ ਨਾਲ ਉਹਨਾਂ ਨੂੰ ਕੱਢਿਆ ਗਿਆ ਤੇ ਸੀਰੀਅਸ ਬੱਚੇ ਨੂੰ ਪਹਿਲਾਂ ਹੀ ਹਸਪੀਟਲ ਲੈ ਕੇ ਜਾ ਚੁੱਕਾ ਸੀ। ਜਿਹੜੇ ਬੱਚੇ ਬਾਕੀ ਦੋ ਸੀਰੀਅਸ ਸੀ, ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਲੈ ਕੇ ਚਲੇ ਗਏ। ਕਾਰ ਡਰਾਈਵਰ ਦੇ ਸਿਰ ਦੀ ਸੱਟ ਸੀ, ਜਿਨ੍ਹਾਂ ਨੂੰ ਐਸਐਸਐਫ ਦੀ ਗੱਡੀ ਜੀਜੀਐਸ ਹਸਪੀਟਲ ਲੈ ਕੇ ਗਈ ਹੈ ਜੀ। ਤਿੰਨ ਬੱਚਿਆਂ ਦੇ ਸੱਟਾਂ ਵੱਜੀਆਂ ਜੀ। ਜਿਹੜਾ ਸੀਰੀਅਸ ਸੀ ਉਹਨੂੰ ਲੈ ਗਏ, ਦੋ ਪੇਰੈਂਟਸ ਲੈ ਗਏ ਤੇ ਜਿਹੜਾ ਡਰਾਈਵਰ ਸੀ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ।
ਬੱਸ ਕਿਹੜੀ ਸਾਈਡ ਤੋਂ ਆ ਰਹੀ ਸੀ?
ਬੱਸ ਸਰ ਇੱਧਰੋਂ ਆ ਰਹੀ ਸੀ ਰਾਜ ਸਾਈਡ, ਬਰਾਜ ਬੱਸ ਸੀ, ਅੰਮ੍ਰਿਤਸਰ ਤੋਂ ਆ ਰਹੀ ਸੀ faridkot ਨੂੰ।
ਬਹੁਤ ਹੀ ਇੱਕ ਅਨਫੋਰਚੂਨੇਟ ਇੰਸੀਡੈਂਸ ਹੋਇਆ ਹੈ। ਸਵੇਰੇ ਮੁੱਦਕੀ ਦੇ ਇੱਕ ਸਕੂਲ ਵੈਨ ਜਾ ਰਹੀ ਸੀ ਤੇ ਉਸ ਦਾ ਐਕਸੀਡੈਂਟ ਹੋ ਗਿਆ ਹੈ ਤੇ 6 ਬੱਚੇ ਸਾਡੇ ਕੋਲ ਜੀਜੀਐਸ ਮੈਡੀਕਲ ਕਾਲਜ ਰੈਫਰ ਕੀਤੇ ਗਏ। ਉਹਨਾਂ ਵਿੱਚੋਂ ਇੱਕ ਬੱਚਾ ਬ੍ਰੌਟ ਡੈਡ ਸੀ ਤੇ ਇੱਕ ਬੱਚਾ ਥੋੜਾ ਕ੍ਰਿਟੀਕਲ ਹੈ। ਦੋ ਬੱਚੇ ਜਿਹੜੇ ਆਏ ਨੇ, ਉਹਨਾਂ ਨੂੰ ਸੀਟੀ ਵਾਸਤੇ ਭੇਜਿਆ, ਸਟੇਬਲ ਨੇ ਬੱਚੇ, ਤੇ ਦੋ ਬੱਚੇ ਉੱਥੋਂ ਹੀ ਘਰ ਚਲੇ ਗਏ ਕਿਉਂਕਿ ਉਹ ਸਟੇਬਲ ਸੀ ਤੇ ਉਹਨਾਂ ਦੀ ਪੂਰੀ ਕੇਅਰ ਕੀਤੀ ਜਾ ਰਹੀ ਹੈ ਤੇ ਫਰਦਰ ਇੰਸੀਡੈਂਟਸ ਦੀ ਰਿਪੋਰਟ ਪੁਲਿਸ ਡਿਪਾਰਟਮੈਂਟ ਦੇਗਾ ਤੇ ਅਸੀਂ ਬੱਚਿਆਂ ਦੀ ਪੂਰੀ ਕੇਅਰ ਕਰ ਰਹੇ ਹਾਂ। ਹੋਪਫੁਲੀ ਉਹ ਬੱਚੇ ਰਿਕਵਰ ਕਰ ਜਾਣ।
ਹਾਂਜੀ ਬਾਈ।
ਹਾਂਜੀ, ਮੇਰਾ ਨਾਮ ਸਾਹਿਬ ਸਿੰਘ ਹੈ ਜੀ। ਮੈਂ ਇਸੇ ਪਿੰਡ ਦਾ ਵਸਨੀਕ ਹਾਂ, ਕਲੀਰ ਪਿੰਡ ਦਾ ਜੀ। ਇਹ ਜੋ ਬੱਸ ਹੈਗੀ ਹੈ, ਸ਼ਹੀਦਗੰਜ ਪਬਲਿਕ ਸਕੂਲ ਮੁੱਦਕੀ ਦੀ ਬੱਸ ਹੈ ਜੀ ਔਰ ਇਧਰੋਂ ਰਾਜ ਬੱਸ ਆ ਰਹੀ ਸੀ, ਅੰਮ੍ਰਿਤਸਰ ਟਰਾਂਸਪੋਰਟ ਦੀ ਕੰਪਨੀ ਦੀ ਗੱਡੀ ਆ ਰਹੀ ਸੀ, ਜੋ ਉਹ ਬਹੁਤ ਜ਼ਿਆਦਾ ਓਵਰ ਸਪੀਡ ਤੇ ਗੱਡੀ ਸੀਗੀ ਔਰ ਸਿੱਧੀ ਆ ਕੇ ਉਹ ਸ਼ਹੀਦਗੰਜ ਸਕੂਲ ਦੇ ਬੱਚੇ ਦੇ ਵਿੱਚ ਵੱਜੀ ਹੈਗੀ ਜੀ, ਜਿਹਦੇ ਵਿੱਚ ਦੇਖਣ ਦੇ ਵਿੱਚ ਇੱਕ ਬੱਚਾ ਬਹੁਤ ਜ਼ਿਆਦਾ ਸੀਰੀਅਸ ਸੀਗਾ, ਉਸ ਤੋਂ ਉਹਦੇ ਇਸ ਵਕਤ ਮੈਡੀਕਲ ਲੈ ਗਏ। ਦੋ ਬੱਚੇ ਦੇ ਸੱਟਾਂ ਹੋਰ ਨੇ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈ ਗਏ ਨੇ ਮੈਡੀਕਲ। ਔਰ ਉਸ ਤੋਂ ਬਾਅਦ ਜੋ ਸਾਡੇ ਡਰਾਈਵਰ ਵੀਰ ਜੀ ਨੇ, ਉਹ ਸਾਡੇ ਲਾਗਲੇ ਪਿੰਡ ਦਾ ਪਿੰਡ ਕਬਰ ਵਿੱਚ ਤੋਂ ਨੇ, ਬਜ਼ੁਰਗ ਬਾਪੂ ਜੀ ਨੇ, ਉਹਨਾਂ ਨੇ ਵੀ ਦੱਸਿਆ ਕਿ ਉਹ ਵੀ ਥੋੜ੍ਹਾ ਜ਼ਿਆਦਾ ਸੀਰੀਅਸ ਨੇ। ਉਹ ਉਹਨਾਂ ਨਹੀਂ ਪਤਾ ਜੀ ਉਹ ਕਿੱਦਾਂ ਵੱਜੀ ਹੈ ਗੱਡੀ ਜੀ, ਉਹਦੇ ਬਾਰੇ ਨਹੀਂ ਨੌਲੇਜ ਪੂਰੀ ਕਲੀਅਰ ਹੋਈ ਜੀ, ਕਿਉਂਕਿ ਜਿਹੜੀ ਮੇਨ ਗੱਲ ਹੈਗੀ ਆ, ਉਹ ਮੇਨ ਬੱਸ ਤੇ ਡਿਪੈਂਡ ਆ ਜਾ ਰਹੀ ਹੈਗੀ ਹੈ, ਕਿਉਂਕਿ ਬੱਸ ਦੀ ਸਪੀਡ ਓਵਰ ਜ਼ਿਆਦਾ ਸੀਗੀ।
ਜੀ, ਸਾਨੂੰ ਮਾਰਨਿੰਗ ਅਰਾਊਂਡ 8:15 ਇਹ ਇਨਫੋਰਮੇਸ਼ਨ ਆਈ ਕਿ ਇੱਕ ਸਕੂਲ ਬੱਸ ਦਾ ਐਕਸੀਡੈਂਟ ਹੋ ਗਿਆ। ਇਹ ਮੁੱਦਕੀ ਦਾ ਸਕੂਲ ਸੀ, ਸ਼ਹੀਦਗੰਜ ਸਕੂਲ, ਔਰ ਇਹ 'ਚ around 5 to 6 young girls were there in the age of 13 to 14-15 ਸਾਲ ਇਨ ਬੱਚਿਆਂ ਦੀ ਉਮਰ ਹੈ। ਔਰ ਇੱਕ ਜਿਹੜਾ ਹੈਗਾ ਬੱਸ ਨਾਲ ਇੱਕ ਟੱਕਰ ਹੋਈ ਔਰ ਉਸਮੇਂ ਜੋ ਬੱਚੀਆਂ ਸੀਗੀ ਉਹ ਕ੍ਰਿਟੀਕਲ ਸੀਗੀ, ਕੁਝ ਬੱਚੀਆਂ ਕ੍ਰਿਟੀਕਲੀ ਇੰਜਰਡ ਹੋਏ। ਤਾਂ ਸਾਡੀ ਐਸਐਸਐਫ ਦੀ ਟੀਮਸ ਨੇ ਔਰ ਡੀਐਸਪੀ ਉੱਥੇ ਮੌਕੇ ਤੇ ਪਹੁੰਚੇ, faridkot ਪੁਲਿਸ ਪੂਰੀ ਵਹਾਂ ਮੌਕੇ ਤੇ ਪਹੁੰਚੀ, ਸਾਡੇ ਐਸਪੀਜ਼ ਵੀ, ਮੈਂ ਵੀ ਖੁਦ ਉਧਰ ਮੌਕੇ 'ਤੇ ਥੀ ਐਂਡ ਅਸੀਂ ਉਹਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ। ਉਹਦੇ 'ਚ unfortunately one of the girls couldn't survive ਔਰ ਬਾਕੀ ਜਿਹੜੀ ਪੰਜ ਕੁੜੀਆਂ ਹੈਗੀਆਂ, ਉਹਨਾਂ ਵਿੱਚੋਂ ਦੋ ਜੋ ਹੈ ਉਹਨਾਂ ਨੂੰ ਸੀਟੀ ਸਕੈਨ ਵਾਸਤੇ ਲੈ ਕੇ ਗਏ ਨੇ ਔਰ ਬਾਕੀ ਸਾਰੇ ਜੋ ਹੈ ਬੱਚੇ, ਉਹਨਾਂ ਨੂੰ ਅੰਡਰ ਆਬਜ਼ਰਵੇਸ਼ਨ ਰੱਖਾ ਗਿਆ।
ਮੈਡਮ, ਜ਼ਿਆਦਾਤਰ ਦੇਖਿਆ ਜਾਂਦਾ ਕਿ ਓਵਰ ਸਪੀਡ ਜਿਹੜੀ ਬੱਸਸ ਹੈ, ਉਹਨੂੰ ਕੰਟਰੋਲ ਕਰਨ 'ਚ ਕਿਸੇ ਵੀ ਕਿਸਮ ਦੀ ਕੋਈ ਮਤਲਬ ਪਹਿਲ ਨਹੀਂ ਕੀਤੀ ਜਾਂਦੀ। ਇਹੀ ਹਾਦਸਾ ਵੀ ਇੱਥੇ ਕਹਿ ਸਕਦੇ ਇਹੀ ਹੈ, ਓਵਰ ਸਪੀਡ ਜਿਹੜੀ ਬੱਸ ਸੀਗੀ ਉਹ ਜਿਹੜੀ।
देखिए, ये एक बड़ा एक अनफॉर्चुनेट ਜਿਹਾ ਇੰਸੀਡੈਂਟ ਸੀ ਔਰ ਅਬ ਸੇ 2 ਦਿਨ ਪਹਿਲੇ ਵੀ ਇੱਕ ਸੇਫ ਸਕੂਲ ਵਾਹਨ ਸਕੀਮ ਦੇ ਤਹਿਤ faridkot ਦੇ ਸਾਰੇ ਸਕੂਲਸ ਔਰ ਕਾਲਜਸ ਦੇ ਬਾਹਰ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਸੀ, ਜਿਹਦੇ 'ਚ ਓਵਰ ਸਪੀਡਿੰਗ ਦੇ ਵੀ ਚਲਾਨਸ ਹੋਏ ਸੀ ਔਰ ਜਿਹੜੇ ਓਵਰਲੋਡਡ ਵਹੀਕਲਸ ਹੁੰਦੇ ਹੈ, ਉਹਨਾਂ ਦੇ ਵੀ ਚਲਾਨਸ ਹੋਏ ਸੀ। ਸੋ ਇੱਕ ਡਰਾਈਵ ਜੋ ਹੈ ਉਹ ਕਨਸਟੈਂਟਲੀ ਚੱਲ ਰਹੀ ਹੈ। ਮੈਂ ਇਹਦੇ 'ਚ ਸਾਰੇ ਪੇਰੈਂਟਸ ਨੂੰ ਵੀ ਮੈਂ ਅਪੀਲ ਕਰਾਂਗੀ ਤੇ ਜਿਹੜੀ ਸਕੂਲ ਮੈਨੇਜਮੈਂਟ ਹੈ, ਉਹਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਤੁਸੀਂ ਵੀ ਇੱਕ ਆਪਣੇ ਲੈਵਲ ਤੇ ਇੱਕ ਵਾਰ ਇੱਕ ਚੈੱਕਸ ਤੁਸੀਂ ਰੱਖਿਆ ਕਰੋ ਇਸ ਦੇ ਬਾਰੇ।
ਪੂਰੀ ਮਦਦ ਕੀਤੀ ਜਾਊਗੀ। It's a very unfortunate incident. Road safety scheme ਤੇ ਸੇਫ ਵਾਹਨ ਸਕੀਮ ਦੇ ਅੰਦਰ ਕਾਫੀ ਕੰਮ ਅਸੀਂ ਕਰ ਰਹੇ ਹੈਗੇ, ਬਟ ਫਿਰ ਵੀ ਇਹ ਅਨਫੋਰਚੂਨੇਟ ਹੋਇਆ, most likely due to insensitive driving, ਤੇ ਪੁਲਿਸ ਇੱਕ ਵਾਰ ਤਹਿਕੀਕਾਤ ਕਰਕੇ ਕਾਰਵਾਈ ਕਰੂਗੀ। ਬਟ ਸਾਰੇ ਸਕੂਲ ਦੇ ਪ੍ਰਿੰਸੀਪਲਸ, ਟੀਚਰਸ, ਅਸੀਂ ਉਹਨਾਂ ਨੂੰ ਕਾਫੀ ਵਾਰਨ ਵੀ ਕੀਤਾ ਹੈ, ਉਹਨਾਂ ਨੂੰ ਸੈਂਸਿਟਾਈਜ਼ ਵੀ ਕੀਤਾ ਹੈ ਕਿ it's there responsibility ਅਗਰ ਉਹਨਾਂ ਦੀ ਸਕੂਲ ਦੀ ਬੱਸ ਨਿਯਮ ਤੋੜਤੀ ਹੈ, ਉਹਨਾਂ ਦੇ ਕੋਲ ਲਾਇਸੈਂਸ ਨਹੀਂ ਹੁੰਦੇ, ਉਹਨਾਂ ਦੇ ਕੋਲ ਸੇਫਟੀ ਸਰਟੀਫਿਕੇਟ ਨਹੀਂ ਹੁੰਦੇ ਬੱਸ ਕੇ, ਫਿਟਨੈਸ ਸਰਟੀਫਿਕੇਟ ਨਹੀਂ ਹੁੰਦੇ, ਤੇ over speeding is a major problem, specially by the bus drivers, ਕਿਉਂਕਿ ਅਗਲੀ ਪੈਸੇਂਜਰਸ ਨੂੰ ਫੜਨ ਲਈ ਉਹ ਤੇਜ਼ ਚਲਾਤੇ ਹੈਗੇ। ਅਸੀਂ ਬਿਲਕੁਲ ਸਖਤੀ ਨਾਲ ਉਹਨਾਂ ਦੇ ਉੱਪਰ ਚਲਾਨ ਵੀ ਕਰ ਰਹੇ ਹੈਗੇ, ਹੋਰ ਤੇਜ਼ ਕਰ ਦਾਂਗੇ। ਤੇ I pray for the, I mean, the kids family ਜਿਨ੍ਹਾਂ ਦੀ ਡੈਥ ਹੋ ਗਈ ਹੈ ਔਰ ਇਹ ਕ੍ਰਿਟੀਕਲ ਹੈ, but we will take action.
ਤਾਂ ਇਹ ਬਹੁਤ ਹੀ ਮੰਦਭਾਗੀ ਖਬਰ ਅੱਜ ਸਵੇਰ ਪੰਜਾਬ ਦੇ ਲਈ ਆਈ ਹੈ, ਕਿਉਂਕਿ ਪੰਜਾਬ ਦੇ faridkot ਦੇ ਵਿੱਚ ਇੱਕ ਸਕੂਲੀ ਬੱਸ ਦਾ ਭਿਆਨਕ ਐਕਸੀਡੈਂਟ ਹੋ ਗਿਆ। ਅਜਿਹੇ ਐਕਸੀਡੈਂਟ ਤੋਂ ਸਾਨੂੰ ਸੇਧ ਲੈਣ ਦੀ ਲੋੜ ਹੈ। ਸੱਚ ਕਹੂੰ ਅਪੀਲ ਕਰਦਾ ਹੈ ਆਪਦੇ ਸਰੋਤਿਆਂ ਨੂੰ, ਆਪਦੇ ਪਾਠਕਾਂ ਨੂੰ ਕਿ ਧੁੰਦਾਂ ਦਾ ਮੌਸਮ ਚੱਲ ਰਿਹਾ, ਅਜਿਹੇ 'ਚ ਸਰਦੀ ਵੀ ਬਹੁਤ ਜ਼ਿਆਦਾ ਹੈ, ਅਜਿਹੇ 'ਚ ਜੋ ਵਾਹਨਾਂ ਦੀ ਸਪੀਡ ਹੈ ਉਸ ਨੂੰ ਕੰਟਰੋਲ ਦੇ ਵਿੱਚ ਹੀ ਰੱਖਿਆ ਜਾਵੇ, ਜੋ ਕਿ ਉਨੀ ਕੁ ਸਪੀਡ ਰੱਖੀ ਜਾਵੇ ਜੋ ਕੰਟਰੋਲ ਹੋ ਜਾਏ, ਕਿਉਂਕਿ ਇਸ ਤਰੀਕੇ ਦੇ ਜਦੋਂ ਸਪੀਡ ਜ਼ਿਆਦਾ ਹੁੰਦੀ ਹੈ ਵਾਹਨਾਂ ਦੀ, ਹਾਦਸੇ ਵਾਪਰਦੇ ਨੇ। ਅਜਿਹੇ 'ਚ ਅਸੀਂ ਆਪਣੀਆਂ ਅਤੇ ਆਪਦੇ ਬੱਚਿਆਂ ਦੀਆਂ, ਜੋ ਵੀ ਸਾਡੇ ਨਾਲ ਸਵਾਰ ਲੋਕ ਹੁੰਦੇ ਨੇ, ਉਹਨਾਂ ਦੀ ਬੇਸ਼ਕੀਮਤੀਆਂ ਜਾਨਾਂ ਹਮੇਸ਼ਾ ਹਮੇਸ਼ਾ ਦੇ ਲਈ ਚਲੀਆਂ ਜਾਂਦੀਆਂ ਨੇ। ਅਜਿਹੇ 'ਚ ਸਾਨੂੰ ਅਜਿਹੇ ਹਾਦਸਿਆਂ ਤੋਂ ਸਬਕ ਲੈਣ ਦੀ ਲੋੜ ਹੈ।